ਪੰਦਰਾਂ ਕਿਲੋਮੀਟਰ ਹੈ ਹਨੂੰਮਾਨਗੜ੍ਹ ਤੋਂ। ਜਿਹੜਾ ਟੀ ਪੁਆਇੰਟ ਤੁਸੀਂ ਦੇਖ ਰਹੇ ਹੋ, ਇਹ ਭਦਰਕਾਲੀ ਮੰਦਿਰ ਨੂੰ ਜਾ ਰਹੀ ਹੈ। ਤੇ ਮੰਦਿਰ ਕਮੇਟੀ ਤੋਂ ਆਪਾਂ ਪਰਮਿਸ਼ਨ ਲਵਾਂਗੇ ਅੰਦਰ ਜਾਣ ਦੀ। मुगल बादशाह अकबर जी ਦੀ ਇੱਛਾ ਪੂਰੀ करने के लिए इस मंदिर का निर्माण करवाया था। ਅੱਜ ਤੁਹਾਨੂੰ ਭਦਰਕਾਲੀ ਮੰਦਿਰ ਤੇ ਕਰਾਵਾਂਗੇ ਦਰਸ਼ਨ ਔਰ ਦੇਖਦੇ ਹਾਂ ਕਿੰਨੀ ਦੂਰ ਹੈ ਇੱਥੋਂ। ਗਰਮੀ ਵੀ ਬਹੁਤ ਹੈ। ਪੰਦਰਾਂ ਕਿਲੋਮੀਟਰ ਹੈ ਹਨੂੰਮਾਨਗੜ੍ਹ ਤੋਂ। ਔਰ ਚੱਲਦੇ ਹਾਂ, ਮਾਤਾ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਅੱਜ। ਮੱਕੀਆਂ ਦੀ ਫਸਲ ਰਸਤੇ ਦੇ ਵਿੱਚ ਬਹੁਤ ਸੋਹਣੀ ਹੈ, ਪਕਾਵੀਂ ਮੱਕੀ ਹੈ, ਬਹੁਤ ਸੋਹਣੀ ਮੱਕੀ ਬੀਜੀ ਹੋਈ ਹੈ, ਬਹੁਤ ਸੋਹਣੀ ਜ਼ਬਰਦਸਤ ਫਸਲ ਹੈ। ਇੱਧਰ ਸਬਜ਼ੀ ਹੈ, ਮਾਲੀਆਂ ਦੀ ਸਬਜ਼ੀ ਵੀ ਬਹੁਤ ਸੋਹਣੀ ਜ਼ਬਰਦਸਤ ਹੈ। ਜ਼ਮੀਨਾਂ ਬਹੁਤ ਤਕੜੀਆਂ ਬਾਈ, ਨਾਲੀ ਦੀ ਜ਼ਮੀਨ ਹੈ, ਪਾਣੀ ਬਹੁਤ ਮਿੱਠਾ ਹੈ ਔਰ ਇਸ ਲਈ ਬਹੁਤ ਸੋਹਣੀਆਂ ਫਸਲਾਂ ਹੋ ਰਹੀਆਂ। ਆ ਗਏ ਆਪਾਂ ਹੁਣ ਭਦਰਕਾਲੀ ਮੰਦਿਰ ਰੋਡ ਤੇ। ਇਹ ਜਿਹੜੀ ਰੋਡ ਇੱਧਰ ਨੂੰ ਜਾ ਰਹੀ ਹੈ, ਇਹ ਸੂਰੇ ਵਾਲੇ ਨੂੰ ਜਾ ਰਹੀ ਹੈ ਔਰ ਇੱਧਰੋਂ ਜਿਹੜੀ ਆ ਰਹੀ ਹੈ, ਇਹ ਹਨੂੰਮਾਨਗੜ੍ਹ ਸਾਈਡ, ਸਤੀਪੁਰਾ ਹਨੂੰਮਾਨਗੜ੍ਹ ਤੋਂ ਆ ਰਹੀ ਹੈ। ਔਰ ਇੱਧਰ ਜਿਹੜਾ ਟੀ ਪੁਆਇੰਟ ਤੁਸੀਂ ਦੇਖ ਰਹੇ ਹੋ, ਇਹ ਭਦਰਕਾਲੀ ਮੰਦਿਰ ਨੂੰ ਜਾ ਰਹੀ ਹੈ। ਭਦਰਕਾਲੀ ਮੰਦਿਰ ਨੂੰ ਆਪਾਂ ਚੱਲਦੇ ਹਾਂ, ਇੱਥੋਂ ਸਿਰਫ ਦੋ ਕਿਲੋਮੀਟਰ ਹੈ। ਲੋ ਜੀ, ਭਾਰਤਮਾਲਾ ਰੋਡ ਦਾ ਦਰਵਾਜ਼ਾ ਆਪਾਂ ਆ ਗਿਆ ਹੈ। ਲੱਗੇ ਆਪਾਂ ਕ੍ਰਾਸ ਕਰਨ। ਇਹ ਆ ਗਿਆ ਨਾਲੀ ਦਾ ਡੌਲਾ, ਜਿੱਥੇ ਮਤਲਬ ਇਸ ਵੱਟ ਦੇ ਨਾਲ, ਇਸ ਡੌਲੇ ਦੇ ਨਾਲ ਪਾਣੀ ਲੱਗ ਕੇ ਰੁਕਦਾ ਜਦੋਂ ਪਾਣੀ ਇਹਦੇ ਵਿੱਚ ਚੱਲਦਾ ਹੁੰਦਾ ਹੈ। ਇਹ ਤੂੜੀ ਤਾੜੀ ਵਿੱਚ ਪਈ ਹੈ, ਵੈਸੇ ਥੋੜੇ ਉੱਚੇ ਥਾਵਾਂ 'ਚ ਹੈ। ਇਹ ਦੇਖੋ, ਇਧਰੋਂ ਕਣਕ ਵੀ ਵੱਢੀ ਹੈ, ਨਾਲੀ ਦੇ ਵਿੱਚ ਤੱਕਰ ਕਣਕ ਹੁੰਦੀ ਹੈ ਔਰ ਜਦੋਂ ਜ਼ਿਆਦੇ ਨਾਲੀ ਭਰ ਜਾਂਦੀ ਹੈ, ਉਦੋਂ ਇੱਥੋਂ ਤੱਕਰ, ਇਸ ਡੋਲੇ ਤੱਕਰ ਪਾਣੀ ਆ ਜਾਂਦਾ ਹੈ। ਅੱਗੇ ਉਹ ਸਾਹਮਣੇ ਮੰਦਿਰ ਦਿਖਾਈ ਦੇ ਰਿਹਾ ਹੈ। ਬਿਲਕੁਲ ਇੰਨੀ ਦੂਰ ਹੀ ਪਰਲਾ ਡੋਲਾ ਦੂਸਰੇ ਪਾਸੇ ਹੈ, ਮੰਦਿਰ ਬਿਲਕੁਲ ਧਾਰ ਦੇ ਵਿੱਚ ਹੈ, ਵਿਚਾਲੇ ਹੈ। ਔਰ ਇਹ ਵੀ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ ਮੰਦਿਰ। ਚੱਲ ਕੇ ਮੰਦਿਰ ਕਮੇਟੀ ਤੋਂ ਆਪਾਂ ਪਰਮਿਸ਼ਨ ਲਵਾਂਗੇ ਅੰਦਰ ਜਾਣ ਦੀ। ਪਰਮਿਸ਼ਨ ਮਿਲ ਗਈ ਤਾਂ ਆਪਾਂ ਨਾਲੇ ਮੱਥਾ ਟੇਕਾਂਗੇ, ਨਾਲੇ ਤੁਹਾਨੂੰ ਅੰਦਰੋਂ ਵੀ ਚੈੱਕ ਕਰਵਾਵਾਂਗੇ। ਅਗਰ ਪਰਮਿਸ਼ਨ ਨਾ ਮਿਲੀ ਤਾਂ ਆਪਾਂ ਕੋਈ ਕਾਇਦੇ ਤੋਂ ਬਾਹਰ ਕੋਈ ਵੀ ਕੰਮ ਨਹੀਂ ਕਰਾਂਗੇ, ਫਿਰ ਤੁਹਾਨੂੰ ਬਾਹਰ-ਬਾਹਰ ਹੀ ਦਿਖਾਵਾਂਗੇ। ਚੱਲਦੇ ਹਾਂ ਮੰਦਿਰ ਦੇ ਅੰਦਰ, ਕਰਵਾਉਂਦੇ ਹਾਂ ਤੁਹਾਨੂੰ ਮਾਤਾ ਦੇ ਦਰਸ਼ਨ, ਨਾਲੇ ਆਪਾਂ ਮਾਰਾਂਗੇ ਭੋਗ।
ਪਹਿਲਾਂ ਲੈ ਲਈਏ ਪਰਮਿਸ਼ਨ ਇੱਥੋਂ, ਫਿਰ ਆਪਾਂ ਚੱਲਦੇ ਹਾਂ ਅੰਦਰ। ਆਜੋ, ਚੱਲਦੇ ਹਾਂ ਅੰਦਰ ਆਪਾਂ। ਔਰ ਆਜੋ, ਪਰਮਿਸ਼ਨ ਮਿਲ ਗਈ ਅੰਦਰ ਜਾਣ ਦੀ ਆਪਾਂ ਨੂੰ, ਚੱਲਦੇ ਹਾਂ ਅੰਦਰ। ਜੈ ਮਾਤਾ, ਜੈ ਮਾਤਾ, ਜੈ ਮਾਤਾ, ਜੈ ਮਾਤਾ, ਜੈ ਮਾਤਾ। ਲਓ ਵੀ ਦਰਸ਼ਨ ਕਰੋ, ਦਰਸ਼ਨ ਜੈ ਮਾਂ ਭਦਰਕਾਲੀ ਦੇ। ਜੈ ਮਾਂ ਭਦਰਕਾਲੀ ਤੂੰ ਹੀ ਹੈ। ਬਹੁਤ ਸੋਹਣਾ ਅੰਦਰੋਂ ਦ੍ਰਿਸ਼ ਹੈ ਔਰ ਦਰਸ਼ਨ ਆਪਾਂ ਕਰ ਲਏ ਹੈ ਦੋਸਤੋ, ਚਲੋ ਬਾਹਰ ਚੱਲ। ਸਿੱਧਨਾਥ ਜੀ ਮਹਾਰਾਜ ਦੀ ਸਮਾਧੀ। ਜੈ ਬਾਬਾ। ਤੇ ਬਾਬਾ ਜੀ ਦੇ ਦਰਸ਼ਨ ਕਰ ਲਓ। ਇਹ ਅੰਦਰ ਦਾ ਦ੍ਰਿਸ਼ ਹੈ। ਇਹ ਦੇਖੋ, ਛੱਤ ਬਹੁਤ ਉੱਚੀ ਲੱਗੀ ਹੈ। ਆ ਜਾਓ, ਬਾਹਰ ਚੱਲਦੇ ਹਾਂ। ਦੇਵ ਜੀ ਦੀ ਆਰਤੀ। ਜੈ ਮਾਤਾ ਜੈ। ਕਰ ਲਓ ਭਗਤੋ ਦਰਸ਼ਨ, ਬੜੇ ਭਾਗਾਂ ਵਾਲੇ ਹੋ ਤੁਸੀਂ ਅੱਜ। ਬੀਕਾਨੇਰ ਦੇ ਛੇਵੇਂ ਸ਼ਾਸਕ ਮਹਾਰਾਜਾ ਰਾਮ ਸਿੰਘ ਜੀ ਨੇ मुगल बादशाह अकबर जी की इच्छा पूरी करने के लिए इस मंदिर का निर्माण करवाया था। बाद में बीकानेर के राजा महाराज श्री गंगा सिंह जी ने इस मंदिर का पुनर्वास करवाया।
ਮੰਦਿਰ ਦਾ ਨਿਰਮਾਣ ਇੱਟ ਔਰ ਗਾਰੇ ਔਰ ਚੂਨੇ ਸੇ ਕੀਆ ਗਿਆ ਹੈ। ਲੋਕਾਂ ਦੇ ਕਹਿਣ ਦੇ ਮੁਤਾਬਕ, ਲੋਕਾਂ ਦੀ ਸ਼ਰਧਾ ਹੈ, ਮਾਤਾ ਜੀ ਦੇ ਦਰਸ਼ਨ ਕਰਕੇ ਪ੍ਰਸੰਨ ਹੋ ਜਾਂਦੀ ਹੈ ਇਹ ਜਨਤਾ ਔਰ ਬਹੁਤ ਸੱਚੇ ਮਨ ਨਾਲ ਕੋਈ ਆਵੇ ਤੇ ਬੜੀਆਂ ਸੁੱਖਾਂ ਪੂਰੀਆਂ ਹੁੰਦੀਆਂ। ਬਹੁਤ ਹੀ ਸੋਹਣਾ ਇੱਥੇ ਪ੍ਰਸ਼ਾਸਨ ਦਾ ਜੋ ਸਹਿਯੋਗ ਹੈ ਔਰ ਬੜੀਆਂ ਸੁੱਖਾਂ ਪੂਰਨੀਆਂ ਪੂਰਨ ਕਰਕੇ ਲੋਕ ਇੱਥੇ ਬੜੀ ਸ਼ਰਧਾ ਔਰ ਧੂਮਧਾਮ ਨਾਲ ਆਉਂਦੇ ਹਨ। ਔਰ ਸਭ ਨੂੰ ਬੇਨਤੀ ਹੈ, ਕੋਈ ਭਰਾ ਜੋ ਵੀਡੀਓ ਨੂੰ ਦੇਖ ਰਿਹਾ ਹੈ, ਜ਼ਰੂਰ ਇਸ ਸਥਾਨ ਤੇ ਦਰਸ਼ਨ ਕਰਨੇ ਚਾਹੀਦੇ ਹਨ। ਔਰ ਇਹ ਜੋ ਸਨਾਤਨ ਮਹਾਵੀਰ ਦਲ ਹੈ, ਇਹਨਾਂ ਦੇ ਸਹਿਯੋਗ ਨਾਲ ਇਸ ਮੰਦਿਰ ਦੀ ਜਿਹੜੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਔਰ ਬੜੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਔਰ ਬਾਹਰ ਚੱਲ ਕੇ ਤੁਹਾਨੂੰ ਹੁਣ ਇੱਥੋਂ ਦੀਆਂ ਦੁਕਾਨਾਂ, ਜੋ ਲੋਕਾਂ ਦਾ ਛੋਟਾ ਮੋਟਾ ਰੁਜ਼ਗਾਰ ਹੈ, ਉਹ ਵੀ ਤੁਹਾਨੂੰ ਚੈੱਕ ਕਰਾਉਂਦੇ ਹਾਂ। ਇਹ ਹੈ ਇੱਥੋਂ ਦੇ ਦੁਕਾਨਦਾਰ ਜੋ ਮੰਦਰ ਕਮੇਟੀ ਦੇ ਸਹਿਯੋਗ ਨਾਲ ਸ਼ਰਧਾਲੂਆਂ ਦੇ ਪ੍ਰਸ਼ਾਦ ਵਗੈਰਾ ਸਭ ਕੁਝ ਇੱਥੋਂ ਮਿਲ ਜਾਂਦਾ। ਬਸ ਤਮੰਨਾ ਹੈ ਤਾਂ ਇੱਥੇ ਆਉਣ ਦੀ। ਇੱਥੇ ਆ ਕੇ ਹਰ ਇੱਕ ਸ਼ਰਧਾਲੂ ਆਪਣੀ ਇੱਛਾ ਅਨੁਸਾਰ ਮਾਤਾ ਦੇ ਦੁਆਰ ਤੇ ਆ ਕੇ ਝੋਲੀਆਂ ਭਰ ਕੇ ਜਾਂਦੇ ਹਨ। ਇਹ ਪੁਲ ਹੈ ਨਾਲੀ ਦਾ, ਜਿਹਨੂੰ ਘੱਗਰ ਨਦੀ ਬੋਲਿਆ ਜਾਂਦਾ ਹੈ। ਔਰ ਉਹ ਪਰਲੇ ਤਰਫ ਡੋਲੇ ਦੇ ਉੱਤੇ ਛੋਟਾ ਜਿਹਾ ਮੰਦਿਰ ਬਣਿਆ ਹੋਇਆ, ਉਹ ਵੀ ਇੱਕ ਡੋਲਾ ਹੈ। ਇੱਥੇ ਪਾਣੀ ਰੁਕਦਾ ਹੈ। ਜਦੋਂ ਨਾ ਇਹ ਪੂਰੀ ਭਰੀ ਹੁੰਦੀ ਹੈ ਤਾਂ ਇਹ ਜਿਹੜਾ ਪੁਲ ਹੈ ਨਾ, ਇਹਦੇ ਉੱਪਰੋਂ ਵੀ ਪਾਣੀ ਵਗਣਾ ਸ਼ੁਰੂ ਹੋ ਜਾਂਦਾ ਹੈ। ਤਾਂ ਪ੍ਰਸ਼ਾਸਨ ਆਉਣ ਜਾਣ ਵਾਲੇ ਵਾਹਨਾਂ ਨੂੰ ਰੋਕ ਵੀ ਦਿੰਦਾ ਹੈ ਉਦੋਂ। ਇਸ ਲਈ ਇਹ ਜੋ ਮੰਦਿਰ ਹੈ, ਬਿਲਕੁਲ ਇਹਦੇ ਤੱਟ ਦੇ ਉੱਪਰ ਬਣਿਆ ਹੋਇਆ ਹੈ ਔਰ ਬਹੁਤ ਉੱਚੇ ਥਾਂ ਤੇ ਬਣਿਆ। ਮੰਦਿਰ ਦੇ ਅੰਦਰ ਤੋਂ ਪਾਣੀ ਨਹੀਂ ਜਾਂਦਾ, ਪਰ ਤਕਰੀਬਨ ਤਕਰੀਬਨ ਸਾਰੇ ਤੁਹਾਨੂੰ ਪਿੱਛੇ ਡੌਲਾ ਦਿਖਾਇਆ ਸੀ, ਉਸ ਡੌਲੇ ਤੋਂ ਲੈ ਕੇ ਇੱਧਰਲੇ ਡੌਲੇ ਤੱਕ ਸਾਰੇ ਪਾਣੀ ਉਦੋਂ ਫੈਲ ਜਾਂਦਾ ਹੈ।